ਜੀ ਕਿਵੇਂ ਹੋ ਸਾਰੇ, ਕੀ ਹਾਲ ਚਾਲ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਸਾਡੇ ਚੈਨਲ Bikram Vlogs ਦੇ ਵਿੱਚ। ਤੇ ਸੋ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਆਪਣੀ ਸਪੋਰਟ ਕਰਦੇ ਪਏ ਹੋ, ਸਾਨੂੰ ਇੰਨਾ ਪਿਆਰ ਦਿੰਦੇ ਪਏ ਹੋ, ਇੰਨੇ ਵਧੀਆ ਵਧੀਆ ਕਮੈਂਟ ਕਰਦੇ ਹੋ, ਸੋ ਤੁਹਾਡਾ ਦਿਲੋਂ ਧੰਨਵਾਦ ਆ। ਸੋ ਤੁਹਾਡੇ ਨਾਲ ਹੀ ਸਾਰਾ ਕੁਝ ਆ, ਤੁਸੀਂ ਸਾਡੀ ਫੈਮਿਲੀ ਆ, ਤੁਹਾਡੇ ਨਾਲ ਹੀ ਆਪਾਂ ਮਿਲੀ ਦਾ ਵਰਤੀ ਦਾ ਨਾ। ਤੇ ਬਾਕੀ ਸਾਨੂੰ ਕਿਸੇ ਨਾਲ ਕੋਈ ਲੈ- ਮਤਲਬ ਲੈਣਾ ਦੇਣਾ ਨਹੀਂ ਹੈਗਾ। ਜਿਹੜੇ ਸਾਨੂੰ ਮਿਲਦੇ ਆ ਆਪਾਂ ਨੂੰ, ਉਹਨਾਂ ਨਾਲ ਹੀ ਆਪਾਂ ਪਿਆਰ ਨਾਲ ਰਹਿਣਾ ਆ ਤੇ ਉਹਨਾਂ ਨੂੰ ਹੀ ਅਸੀਂ ਮਿਲਣਾ ਵਰਤਣਾ। ਜਿਨ੍ਹਾਂ ਨਾਲ ਨਹੀਂ ਹੈਗੀ ਸੋ ਉਹਨਾਂ ਨਾਲ ਨਹੀਂ ਹੈਗੀ, ਇੱਕ ਠੋਕ ਕੇ ਕਹੀਦਾ ਆ। ਤੇ ਜਿਨ੍ਹਾਂ ਨਾਲ ਨਹੀਂ ਤੇ ਨਹੀਂ, ਜਿਨ੍ਹਾਂ ਨਾਲ ਹੈਗੀ ਤੇ ਹੈਗੀ, ਤੇ ਇਹਦੇ ਨਾਲ ਵੀ ਨਹੀਂ ਹੈਗੀ, ਉਹਨਾਂ ਵੀ ਨਹੀਂ ਹੈਗੀ ਭੇਡੋ ਨਾਲ। ਕਿੱਦਾਂ ਫੇ ਹੈਂ?
ਠੀਕ।
ਚਲੋ ਆਓ ਮਾੜਾ ਥਾਂ ਚੱਲੀਏ, ਦੇਖੀਏ ਯਾਰ ਹਿਸਾਬ ਕਿਤਾਬ ਜਿਹਾ ਕਰੀਏ।
ਮੈਂ ਰੋਟੀ ਖਾਣੀ ਬਿਲਕੁਲ ਭੁੱਖ ਕੋਈ ਨਾ ਕੁਝ ਖਾਣਾ ਨਹੀਂ।
ਆ ਜਾ। ਮੈਂ ਨਹੀਂ ਕੁਝ ਵੀ ਕਰਦਾ।
ਖਾਣੀ ਰੋਟੀ?
ਨਹੀਂ ਖਾਣੀ ਆ, ਚੱਲ ਪਾਵੇ। ਹਾਂਜੀ, ਆ ਕਰਦਾ ਆ। ਓਏ ਬੁੱਗੂ, ਚਲੋ ਹੱਸ ਕੇ ਦਿਖਾਓ ਸਾਰਿਆਂ ਨੂੰ, ਹੱਸ ਕੇ ਦਿਖਾ ਦੇ, ਹੱਸ ਕੇ ਦਿਖਾ ਦੇ। ਹਾਂ ਹਾਂ ਹਾਂ, ਹਾਂ, ਹੱਸ ਕੇ ਦਿਖਾ, ਹੱਸ ਕੇ, ਹੱਸ ਕੇ ਦਿਖਾ, ਹੱਸ ਕੇ, ਸਮਾਈਲ। ਮੇਰਾ ਪੁੱਤ ਹਮ ਤੂੰ ਪੁੱਤ ਆ ਮੇਰਾ। ਹੂੰ। ਹਾਂਜੀ, ਉਹ ਤਾਂ ਮਾਰਦਾ ਜੀ। ਉਹ ਬੱਲੇ ਬੱਲੇ ਬੱਲੇ, ਆਲੂ ਗਾਜਰਾਂ ਮਟਰ।
ਇਹਨੂੰ ਢੱਕਿਆ ਹੀ ਰਹਿਣ ਦੋ।
ਹੂੰ ਰੋਟੀ ਖਾਣ ਲੱਗੇ ਗਾਈਸ, ਆਜੋ ਰੋਟੀ ਹੋਈ ਤੁਹਾਨੂੰ ਸਾਰਿਆਂ ਨੂੰ।
ਇਹਨੂੰ ਢੱਕਿਆ ਹੀ ਰਹਿਣ।
ਆਲੂ ਮਟਰ ਬਣਾਏ ਹੋਏ ਅਸੀਂ, ਆਹ ਦੇਖੋ ਕਿੰਨੇ ਪਏ ਆ, ਦਸ ਕੁ ਜਣਿਆਂ ਨੂੰ ਰੋਟੀ ਆਪਾਂ ਖਵਾ ਸਕਦੇ ਹਾਂ ਕਿ ਨਹੀਂ?
ਜੀ ਜੀ।
ਆਜੋ ਕਿਸੇ ਨੇ ਖਾਣੀ ਆ ਤਾਂ ਆਲੂ ਮਟਰ, ਆਲੂ ਮਟਰ। ਫਿਰ ਤੈਨੂੰ ਬਾਜਾਂ ਮਾਰਦਾ ਸੀ, ਤੂੰ ਆਉਂਦਾ ਨਹੀਂ ਸੀ। ਫੋਨ ਬੰਦ ਕਰਨਾ ਜਾਂ ਨਹੀਂ ਕਰਨਾ? ਕੀ ਫੋਨ ਬੰਦ ਕਰ ਲਾ।
ਹੁਣ ਪਤਾ ਨਾ ਵਲੌਗ ਬਣਨ ਲੱਗ ਗਿਆ।
ਇਹਨੂੰ ਪਤਾ ਲੱਗ ਗਿਆ ਬਲੌਗ ਬਣਦਾ ਪਿਆ, ਹੁਣੀ ਬਲੌਗ ਬੰਦ ਹੋ ਗਿਆ, ਤੇਰੀ ਲੱਤਾਂ ਲੁੱਤਾਂ ਸਾਰੀਆਂ ਬੰਦ ਹੋ ਜਾਣੀਆਂ। ਲੈ, ਦੇਖ ਕੁੱਤਿਆ ਕੁੱਤਿਆ, ਚੱਲ ਫੋਨ ਛੱਡ, ਰੋਟੀ ਖਾ ਪਹਿਲਾਂ ਤੇ ਫਿਰ ਦਵਾਈ ਖਾਣੀ।
ਸੁਣਦਾ ਨਹੀਂ ਇੱਕ ਵਾਰੀ ਤੈਨੂੰ?
ਲੈ।
ਪਾਪਾ ਕੀ ਕਹਿੰਦੇ ਪਏ?
ਲੈ ਲੈ।
ਆ ਕਿੰਨੇ ਪੰਨੀ?
ਉਹ ਦਿਖਾਉਂਦਾ, ਉਹ ਦਿਖਾਉਂਦਾ, ਉਹ ਦਿਖਾਉਂਦਾ ਉਹਦੇ। ਉਹ ਵੀ ਦਿਖਾਉਣਾ ਇਹਨੇ, ਉਹ ਵੀ ਦਿਖਾਉਣਾ, ਉਹ ਵੀ ਦਿਖਾਉਣਾ ਇਹਨੇ, ਦੇਖੀ। ਤੇ ਅੱਤੇ ਬੰਨੇ ਦਿਖਾਉਂਦਾ। ਇਹ ਮੁੰਡਾ ਦੇਖ ਕਿੰਨਾ ਤੇਜ਼ ਆ ਇਹ, ਹੈ ਪੜ੍ਹਾਈ ਵਾਲੇ ਦਾ ਭੋਰਾ ਧਿਆਨ ਨਹੀਂ ਤੇ ਫੋਨ 'ਚ ਇਹਦੇ ਉਂਗਲੀਆਂ ਸਾਰੀਆਂ ਟਿਕਦੀਆਂ ਪੂਰੀਆਂ।
ਤੁਮ ਕਰਦਾ ਰਹਿੰਦਾ।
ਹੈਂ?
ਹਮ ਤੁਮ ਕਰਦਾ ਰਹਿੰਦਾ।
ਆਹੋ।
ਹਮ
ਮੱਛਰ ਆ, ਛੱਡ ਦੇ ਫੋਨ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦਾ ਆ।
ਮੁਝੇ ਲੈ ਜਾਓ, ਮੁਝੇ ਲੈ ਜਾਓ।
ਹਟਦਾ ਨਹੀਂ ਪਿਆ ਤੂੰ? ਫੋਨ ਫੜਾ, ਫੋਨ ਦੇ।
ਵੇਖੋ, ਮੈਂ ਮੋਤ ਨੂੰ ਗਾਲ ਕੱਢੀ ਹਨਾ ਕਿ ਮੈਂ ਮੋਤ ਮੇਰੇ ਬੁੱਗਾ ਹਾਏ ਮੈਂ ਮਰ ਜਾ ਕਿਤੇ। ਗਾਲ ਕੱਢੀ? ਦੰਦੀ ਕਿੱਥੇ ਵੱਢ ਹੋਈ? ਇਹ ਦੰਦੀ ਕਿੱਥੇ ਵੱਢ ਹੋਈ? ਇੱਥੇ ਵੱਢ ਹੋਈ? ਹਾਏ ਮੈਂ ਤੇਰੇ ਦੰਦੀ ਵੱਢ ਤੂੰ ਆ ਲੁੱਟ। ਆਏ ਕਿੱਧਰ ਆ, ਇੱਧਰ ਹੱਥ ਲਾਈ ਜਾਂਦਾ ਤੂੰ। ਆ ਲੈ ਤੇ ਰੋਟੀ ਖਾ ਲੈ, ਠੀਕ ਆ? ਕਹਿ ਤੂੰ ਕਹ ਪਾਪਾ ਅੱਜ ਤੋਂ ਬਾਅਦ ਮੈਨੂੰ ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ ਤੂੰ ਕਹਿ। ਇਹਨੂੰ ਨਵਾਉਣਾ ਆ, ਇਹਨੂੰ ਨਵਾਉਣਾ ਆ ਯਾਰ।
ਉਹਨੂੰ ਆ ਕੇ ਨੇ ਬੰਨਿਆ ਤੇਰੇ, ਇਹ ਕਿਹਨੇ ਬੰਨਿਆ
ਇਹਨੂੰ ਕਿਹਨੇ ਬੰਨਿਆ ਦਾਦੇ?
ਹੈ?
ਇਹ ਦਾਦੀ ਨੇ।
ਅੱਜ ਮੰਗਲਵਾਰ।
ਹੂੰ ਹੈਂ?
ਹਾਂਜੀ।
ਬੁੱਗੇ ਮੇਰਾ ਅਠਾਰਾਂ ਤਰੀਕ ਨੂੰ ਬਰਥਡੇ ਆ।
ਪਿੱਛੇ ਤੁਹਾਡੇ ਹੱਥ ਮੈਂ ਨਹੀਂ ਆਵਾਂ।
ਮੇਰਾ ਅਠਾਰਾਂ ਤਰੀਕ ਨੂੰ ਬਰਥਡੇ ਕੀ ਦਊਂਗਾ ਮੈਨੂੰ?
ਦੇਈ ਦਊਂ।
ਮਨਵੀਰ, ਮੇਰਾ ਅਠਾਰਾਂ ਤਰੀਕ ਨੂੰ ਬਰਥਡੇ ਕੀ ਦੇਣਾ ਮੈਨੂੰ?
ਪਿੱਛੇ ਤੇ ਨਾ ਕੇਕ ਲੈਣਾ।
ਹਾਏ
ਨਵਾ।
ਪੀਤੀ ਕਹਿੰਦਾ, ਮੰਮੀ ਨੇ ਕਦੇ ਕਿਹਾ ਨਹੀਂ ਪੀਤੀ। ਪ੍ਰੀਤੀ ਤੁਹਾਨੂੰ ਕੀ
ਬੁੱਗੇ ਤੁਹਾਨੂੰ ਕੇਕ ਦਊਂਗਾ।
ਪੈਸੇ ਪੈਸੇ ਪੁੱਛੇ ਨੂੰ, ਪੈਸੇ ਕਿੱਥੇ ਲੈ?
ਪੈਸੇ ਕਿਹਨੇ ਦੇਣੇ ਤੈਨੂੰ?
ਪਾਪਾ ਨੇ। ਉਹ ਸੌ ਸੌ ਤੋਂ ਕਿਉਂ?
ਮੇਰੇ ਤੋਂ ਹੈ ਨਹੀਂ ਉਹ, ਉਹ ਮੇਰੇ ਤੋਂ ਹੈ ਨਹੀਂ ਉਹ।
ਆ ਲੈ।
ਸੌ ਸੌ ਦੇ ਕੁਛ।
ਕਹਿਣਾ ਕਰੂੰਗਾ। ਚੱਪਲਾਂ ਰੰਗ ਬਰੰਗੀਆਂ ਪਾਈ। ਉਹ
ਇੰਨਾ ਸਾਫ਼ ਕਰਨ ਲੱਗਾ ਤੈਂ। ਪਜਾਮਾ ਸਾਰਾ ਲਵੇੜਤਾ ਇਹਨੇ ਦਿੱਤੀ ਤੇਰਾ, ਪਜਾਮਾ ਲਵੇੜਤਾ ਪ੍ਰੀਤੀ ਦਾ ਸਾਰਾ ਹੀ।
ਸਾਰਾ ਹੀ ਲਬੇੜਦਾ ਪਾਗਲ।
ਓਏ ਹੋਏ, ਕੀ ਤੁਸੀਂ ਏਦਾਂ ਬਹਿ ਗਏ ਆ?
ਲਿਆਉਣੀ। ਬੈਠਣਾ ਕੀ ਆ, ਅਸੀਂ ਸੋਚਦੇ ਵੀ ਯਾਰ ਕਦੋਂ ਬਣਨਾ ਸਾਡਾ ਘਰ।
ਇੱਥੇ ਕਮਰਾ ਤੇਰਾ, ਇੱਥੇ ਤੇਰਾ ਇਹ ਕਮਰਾ, ਉਹ ਮੰਮੀ ਦਾ ਕਮਰਾ ਤੇ ਆ ਮੇਰਾ ਕਮਰਾ।
ਹਾਂ ਸਾਡਾ
ਹਾਏ ਰੱਬਾ ਮੇਰੇ।
ਇਹ ਤਾਂ ਕਿਚਨ ਆ।
ਉਹ ਆ ਕਿਚਨ
ਇਹ ਸਾਡੀ ਕਿਚਨ ਹੈ ਯਾਰ। ਸਾਡਾ ਰਹਿ ਗਿਆ ਥੋੜੀ ਜਿਹੀ ਮਿੱਟੀ ਪਵਾ ਕੇ, ਆਹ ਵਾਲੀ ਇੰਨੀ ਕੁ ਮਿੱਟੀ ਪੈਣੀ ਹੈ। ਇਹ ਤੋਂ ਬਾਅਦ ਅਸੀਂ ਆਪਣੀ ਮਿੱਟੀ ਨੂੰ ਬਰਾਬਰ ਕਰਵਾ ਕੇ ਤੇ ਇੱਥੇ ਅਸੀਂ ਕੰਮ ਮਿਸਤਰੀ ਲਾਉਣਾ ਆ।
ਅੱਗੇ ਬਰਾਂਡਾ ਇੱਥੇ ਆ ਵਿੱਚ ਪੌੜੀ ਚੜ੍ਹਨੀ।
ਆ ਠੀਕ ਆ, ਠੀਕ ਆ।
ਕਿੱਦਾਂ
ਆ ਦੇ ਲੈ ਮਿੱਟੀ ਪਈ, ਪਤਾ ਹੀ ਨਹੀਂ ਲੱਗਦਾ ਵੀ ਕਿਚਨ ਕਿੱਥੇ ਆ ਤੇ ਉਹ
ਆ ਉਹ ਸਾਫ਼ ਹੋਣੀ ਆ ਨਾ ਮੰਮੀ, ਅਜੇ ਤਾਂ ਮਿਸਤਰੀਆਂ ਨੇ ਕਰਨੀ ਉਹ।
ਆਹੋ ਕਲੀਨ ਕਰਨਗੇ।
ਏਦਾਂ ਸੱਟ ਕੇ ਗਏ ਉਹਨਾਂ ਤਾਂ ਕਈਆਂ ਨਾਲ ਪਹਿਲਾਂ ਕਰਵਾਓ।
ਬੜੀ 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 ਬੜਾ ਬੜੀ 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 ਬੜੀ
ਇਹ ਹੁਣ ਪੱਕ ਗਈ ਆ।
ਆਹੋ, ਪੱਕ ਗਈ ਕਿੱਥੇ?
ਬੜੀ ਬੜੀ ਆਇਆ।
ਮਿੱਟੀ ਆ, ਕਿਹੜੀ ਪੱਕੀ ਆ?
ਉਹਨਾਂ ਨੂੰ ਕਹਿਣਾ ਨੀਆਂ ਨੰਗੀਆਂ ਕਰਨ, ਨੀਆਂ
ਬੁੱਗਾ।
ਨੀਆਂ ਨੰਗੀਆਂ ਹੋਈਆਂ ਨਹੀਂ ਇੱਥੇ, ਨੀਆਂ ਆ ਸਾਰੀਆਂ ਇਹ।
ਸਾਰੀਆਂ ਨੀਆਂ ਨੰਗੀਆਂ ਹੋਣਗੀਆਂ ਤੇ ਫੇਰ ਇਹ
ਫੇਰ ਉੱਤੇ ਮਿਸਤਰੀਆਂ ਨੇ ਕੰਮ ਕਰਨਾ, ਕਿਤੇ ਉੱਦੇ ਥੋੜ੍ਹਾ ਹੋਣਾ
ਉਦਾਂ ਨਾ ਕਰ ਸੋਹਣੇ
ਨੀਆਂ ਤਾਂ ਸਾਰੀਆਂ।
ਯਾਰ।
ਆ ਨੀ ਹਾਲੇ ਟਿਕਦਾ ਹੈਗਾ।
ਪਾਣੀ ਪੂਣੀ ਛੱਡੀਏ ਇੱਥੇ ਮੰਮੀ ਮਿੱਟੀ ਤੇ।
ਉਹ ਪਾਣੀ ਨਾ ਬਹਿ ਗਈ ਆ ਮਿੱਟੀ ਦੱਸ।
ਉਹ ਨਹੀਂ, ਹੋਰ ਛੱਡਣਾ ਹਜੇ।
ਦੱਸ ਇੰਨਾ ਮੀਂਹ ਪੈ ਗਿਆ, ਅੱਧੀ ਰੁੜ ਗਈ ਰਾਹ ਦੇ ਕਿੰਨਾ ਉੱਚਾ ਹੋ ਗਿਆ ਉੱਥੇ।
ਆ ਰਾਹ ਕਿੰਨਾ ਉੱਚਾ, ਚੱਕ ਲੈਣੀ ਅਸੀਂ ਮਿੱਟੀ ਉੱਥੋਂ ਆਪਣੀ
ਉਹਨੂੰ ਉਹਨੂੰ ਕਰਾ ਲਿਆ ਕੇ ਨਾ ਤਾਂ ਘਰੋਂ ਅੰਦਰ ਨੂੰ।
ਕਰਾ ਲਿਆ ਕੇ ਉੱਚੀ ਕਰਾਈਏ। ਚਲੋ
ਯਾਰ ਆਹ ਦੇਖ ਲਓ ਵਿਕਰਮ, ਕਿੱਥੇ ਚੱਲੀ ਹੁਣ?
ਆਜੋ।
ਹੁਣ ਕਿੱਥੇ ਜਾਣਾ?
ਤੇ
ਹਾਂਜੀ ਜੀ, ਆ ਗਏ ਨੇ ਜੀ ਮਨਰਾਜ ਭਾਜੀ ਹੁਣੀ। ਮਨਰਾਜ ਭਾਜੀ ਹੁਣੀ ਪਤਾ ਕਾਹਦੇ ਤੇ ਆਏ ਅੱਜ?
ਰਾਜ ਭਾਜੀ ਅੱਜ ਐਕਟਿਵਾ ਲਿਆਂਦੀ, ਨਵੀਂ ਕਢਾਈ ਆ ਐਕਟਿਵਾ, ਧੋਤੀ ਨਹੀਂ, ਵੱਖਰੀ ਗੱਲ ਆ।
ਗਾੜੀ ਪੇ। ਸੋਹਣੀ ਆ ਨਾ ਐਕਟਿਵਾ। ਮੇਰਾ ਵੀ ਇਰਾਦਾ ਹੈ ਮੈਂ ਵੀ ਲੈ ਲਵਾਂ ਐਕਟਿਵਾ।
ਨਵੇਂ ਮਾਡਲ ਦੀ ਆ ਇਹ, ਸਭ ਤੋਂ ਟੌਪ ਮਾਡਲ ਆ, ਸਭ ਤੋਂ ਟੌਪ ਮਾਡਲ ਆ ਇਹ।
ਹੂੰ ਹੈ ਅੰਮਾ?
ਲੈਣੀ ਹਾਂ, ਮੈਂ ਇਹੀ
ਘਰ ਵੀ ਰੱਖ ਹੋ ਜਾਂਦਾ।
ਹਾਂ,
ਸੋਚਦਾ
ਹਾਂ,
ਉਹ
ਕਿੰਨੇ ਚਿਰ ਦਾ, ਕਿਉਂਕਿ ਮੋਟਰਸਾਈਕਲ
ਕੱਲਾ ਬੰਦਾ ਜਿੰਨੀ ਮਰਜ਼ੀ ਚੀਜ਼ ਲਿਆ।
ਉਧਰੋਂ ਸਾ ਚਾਹ ਰੱਖੀ ਹੋਈ ਗਾਇਸ, ਚਾਹ ਜਿਹੜੀ ਉਬਲ ਨਾ ਜਾਵੇ। ਹਾਏ ਓਏ ਹੋਏ, ਚਾਹ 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 ਆ ਬਚਾ ਹੀ ਆ, ਬਚਾ ਹੀ ਆ ਗਾਇਸ, ਬਚਾ ਹੀ ਆ, ਬਚਾ ਆ, ਬਚਾ ਆ ਗਿਆ, ਨੰਨੂ ਆ ਗਿਆ। ਚਾਹ ਇਧਰੋਂ ਪਾਣੀ ਰੱਖਿਆ ਹੋਇਆ ਗਰਮ ਕਰਨਾ। ਮਨਵੀਰ ਦੀ ਜਿਹੜੀ ਬੋਤਲ ਆ ਉਹ ਧੋਣ ਵਾਲੀ ਆ, ਸੋ ਪਹਿਲਾਂ ਬੋਤਲ ਧੋ ਲਵਾਂ ਤੇ ਜਿੰਨਾ ਟਾਈਮ ਚਾਹ ਰਿੱਝਦੀ ਪਈ ਆ, ਕਹਿੰਦੇ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਜੀ ਗਾਇਸ, ਆਪਣੀ ਚਾਹ ਜਿਹੜੀ ਆ ਉਹ ਬਣ ਚੁੱਕੀ ਆ ਤੇ ਜਿਹੜੀ ਉਧਰੋਂ ਮਨਵੀਰ ਨੂੰ ਆਪਾਂ ਨਿਰਾ ਹੁਣ ਦੁੱਧ ਨਹੀਂ ਦਿੱਤਾ ਹੈਗਾ ਕਿਉਂਕਿ ਉਹਨੂੰ ਰੇਸ਼ਾ ਬਹੁਤ ਹੀ ਜ਼ਿਆਦਾ ਸੀਗੀ, ਇਸ ਕਰਕੇ ਉਹਨੂੰ ਮੈਂ ਦੁੱਧ ਨਹੀਂ ਦਿੱਤਾ ਤੇ ਚਾਹ ਥੋੜੀ ਜਿਹੀ ਵਿੱਚ ਐਡ ਕਰ ਦਿੱਤੀ ਆ। ਦੁੱਧ ਮਤਲਬ ਦਿੱਤਾ ਹੈ ਵਧੀਆ, ਮਤਲਬ ਇਹ ਆ ਕਿ ਥੋੜੀ ਚਾਹ ਵੀ ਦੇ ਦੇਵਾਂ ਨਾਲ ਵਿੱਚ ਪਾ ਕੇ। ਤੇ ਇੱਧਰ ਦੀਦੀ ਉਹਨਾਂ ਨੂੰ ਦੇਈਏ ਚੱਪਾ ਚਾਹ। ਚਾਹ ਦੀਦੀ ਨੇ ਤਾਂ ਪੀਣੀ ਨਹੀਂ, ਭਾਜੀ ਉਹਨਾਂ ਨੇ ਪੀਣੀ। ਫੜਿਓ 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 ਜਲਦੀ।
ਯਾਰ ਮੈਂ ਥਾਂ ਵੱਲ ਗਿਆ ਸੀ, ਮੈਂ ਥਾਂ ਦਾ ਸੋਚਦਾ ਸੀ, ਥਾਂ ਦਾ ਸੋਚਦਾ ਸੀ ਮੈਂ ਯਾਰ।
ਹਾਏ ਰੱਬਾ, ਹਾਏ ਰੱਬਾ।
ਹਾਂ, ਚਾਹ ਨਾ ਰਸ।
ਈ ਮੈਂ ਮਰ ਜਾ ਕਰੂ।
ਆਲ ਨੰਨੂ।
ਲੈ ਭਾਈ ਫੜ ਚਾਹ।
ਚਲੋ, ਸਾਰਿਆਂ ਨੇ ਤਿਆਰੀ ਕਰ ਲਈ।
ਫੜ ਫੜ।
ਪ੍ਰੀਤੀ ਨੇ ਅੱਜ ਫੁਰਤੀ ਮਾਰਤੀ ਫਟਾਫਟ।
ਪ੍ਰੀਤੀ ਨੇ ਸ਼ੁਗਰ ਕਿਤੇ ਚਾਹ ਬਣਾਈ, ਬਹੁਤ ਵਧੀਆ ਲੱਗਾ।
ਹਾਂ, ਚੱਲ ਅੰਦਰ ਲੈ ਜਾ।
ਪ੍ਰੀਤੀ ਵੱਲੋਂ ਚਾਹ ਆਈ।
ਧੰਨ ਭਾਗ ਸਾਡੇ।
ਮੈਂ ਇੱਕ ਤਾਂ ਮੈਨੂੰ ਮਤਲਬ ਇੱਕ
ਯਾਰ ਮੈਂ ਮੈਂ ਪਤਾ ਤੁਹਾਨੂੰ ਸੱਚੀ ਦੱਸਾਂ, ਮੈਂ ਭੈਣ ਦੀ ਮੈਂ ਭੈਣ ਦੀ ਤਾਂ ਭਾਈ ਦੀ ਰਿਸਪੈਕਟ ਬਹੁਤ ਕਰਦੀ,
ਹਾਂ, ਕਿਉਂ ਚਾ ਚਾ ਜੀ ਬਣਾ ਲਈ ਉਹਨੇ।
ਇੱਕ ਤਾਂ ਇੱਕ
ਕਿਉਂਕਿ
ਹਾਂ, ਦੇਖਿਆ, ਚਾ
ਮੈਨੂੰ ਤਾਂ ਗੱਲ ਕਰ ਲਾਂਦੇ,
ਤੁਹਾਨੂੰ ਤੁਹਾਨੂੰ ਇੱਕ ਗੱਲ ਦੱਸ,
ਚਾ ਜੀ ਬਣਾ ਲਈ ਉਹਨੇ। ਤੈਨੂੰ ਨੀ ਮਿਲਣੀ ਸੀ।
ਇੱਕ ਤਾਂ ਮੈਨੂੰ ਗੱਲ ਤਾਂ ਕਰ ਲਾਂਦੇ ਤੂੰ।
ਤੁਹਾਨੂੰ ਮੇਰੀ ਗੱਲ ਪਹਿਲਾਂ ਸੁਣੋ, ਪਹਿਲਾਂ ਮੇਰੀ ਗੱਲ। ਮੈਂ ਕਿਉਂਕਿ ਮੈਂ ਜਿਹੜੀ ਉਦੋਂ ਦੀ ਗੱਲ ਤੋਂ ਮੈਂ ਬਹੁਤ ਅਪਸੈਟ ਸੀਗੀ, ਇਸ ਕਰਕੇ ਅਪਸੈਟ ਸੀਗੀ, ਇਸ ਕਰਕੇ
ਅਪਸੈਟ, ਅੱਛਾ ਅਪਸੈਟ।
ਤੈਨੂੰ ਨੀ ਮਿਲਣੀ ਸੀ ਵਿਕਰਮ ਚਾਹ ਅੱਜ।
ਸੋਚਿਆ ਕਿ ਮੈਂ ਯਾਰ ਮੈਂ ਗੁੱਸੇ ਹੋ ਕੇ ਨਹੀਂ ਭੇਜਣੇ ਹੈਗੇ, ਇਹ ਮੇਰੀ ਆਪਣੀ ਫੈਮਿਲੀ ਆ, ਠੀਕ ਆ।
ਹੂੰ ਸੋ ਗਾਇਸ, ਮੈਂ ਚਾਹ ਆਈ ਅੱਜ, ਇੱਕ ਤਾਂ ਮੈਨੂੰ
ਚਾਹ ਪਸੰਦ ਹੈ,
ਚਾਹ ਵੱਲੋਂ ਦੇਖ ਕੇ, ਮਤਲਬ ਇੱਕ ਇਹਦੇ ਵੱਲੋਂ ਦੇਖ ਕੇ ਮੈਨੂੰ, ਹਾਂ
ਦੂਜੀ ਦੂਜਾ ਤੇਰਾ ਨਾਂ ਪਸੰਦ ਹੈ।
ਇੱਕ ਤਾਂ ਕਹੂਗਾ ਮੈਨੂੰ ਚਾਹ ਪਸੰਦ ਆ, ਇੱਕ ਤਾਂ ਮੈਨੂੰ ਚਾਹ ਪਸੰਦ ਆ।
ਨਹੀਂ, ਇੱਕ ਤਾਂ ਮੈਨੂੰ ਅੱਜ ਦੇਖ ਕੇ ਹੋਰ ਤਰ੍ਹਾਂ ਹੁੰਦੀ ਵੀ ਪ੍ਰੀਤੀ ਨੇ ਚਾਹ, ਯਕੀਨ ਨਹੀਂ ਹੁੰਦਾ।
ਯਕੀਨ ਹੀ ਨਹੀਂ ਆਉਂਦਾ ਪਿਆ ਹਨਾ।
ਇੱਕ ਤਾਂ ਮੈਨੂੰ ਰੋਣਾ ਆਉਂਦਾ। ਕੀ ਗਾਇਸ ਕੀ ਕਰਾਂ, ਦਸ ਮਿੰਟ ਰੋਲ ਮੈਂ।
ਹਾਂਜੀ।
ਤੂੰ ਰੋਂਦਾ ਸੋਹਣਾ ਆ, ਤੂੰ ਰੋ ਹੀ ਲੈ।
ਚਾਹ ਪੀ ਜਾਂਦਾ।
ਚਾਹ ਆ ਗਈ, ਚਾਹ ਆ ਗਈ।
ਇਹ ਚਾਹ ਰੋਲ ਦੇਣੀ।
ਧੰਨਵਾਦ ਤੇਰਾ।
ਇਹ ਹੋਏ ਰੱਬਾ, ਆਪਾਂ ਚਾਰੋਂ ਹੀ ਬਲੈਕ ਬਲੈਕ ਬਣੇ ਅੱਜ, ਇੱਧਰ ਬਲੈਕ, ਉੱਧਰ ਬਲੈਕ, ਉੱਧਰ ਉੱਧਰ, ਸਾਰਿਆਂ ਨੇ ਬਲੈਕ
ਹਾਂ,
ਰਸਗੁੱਲੇ ਵੀ ਆਏ।
ਬਲੈਕ ਪਾਏ।
ਨਾਲ ਰਸਗੁੱਲੇ ਵੀ ਆਏ।
ਚਾਹ ਨਾਲ ਰਸਗੁੱਲੇ ਕੌਣ ਦਿੰਦਾ?
ਮਿੱਠੇ ਨਾ ਮਿੱਠਾ।
ਮਿੱਠੇ ਨਾਲ ਮਿੱਠਾ, ਕੋਈ
ਉਹ ਕਹਿੰਦੀ ਇੱਕੋ
ਉਹ ਜੋ
ਕੋੜਾ ਦੇ, ਕੁਛ
ਵਾਰੀ ਸਾਰੀਆਂ ਕਸਰਾਂ
ਚੀਜ਼ ਸੀਗੀ ਨਾ ਉਹ ਮੈਂ ਚੀਜ਼
ਕੁਛ ਕੋੜਾ ਖਵਾ ਕਿਤੇ
ਅ, ਨਹੀਂ,
ਲੈਤੀ, ਬਾਹਲੇ ਡਰਾਮੇ
ਮੈਨੂੰ।
ਉਹ ਸਾਰੀਆਂ ਕਸਰਾਂ ਸਾਰੀਆਂ ਕਸਰਾਂ ਕੱਢ ਦੇਣੀਆਂ, ਕਹਿੰਦੀ ਮਿੱਠੇ ਮਿੱਠੇ ਕਰਕੇ ਅੱਜ
ਨਾ ਕਰੋ।
ਹਾਂ, ਕੋਈ ਕੋਈ ਮਿੱਠਾ ਮੁੱਠਾ ਖਵਾਉਂਦੀ, ਕੋੜਾ
ਤੋਰਨੇ ਆ।
ਯਾਰ ਜਿਹੜੀ
ਕੂੜਾ ਕੁਝ ਖਵਾ, ਸਾਡੇ ਮੂੰਹ ਕੋੜੇ ਕਰ।
ਹੂੰ।
ਭੰਗ ਗਲਾ ਦੇ ਪੱਟ ਕੇ ਨਾ।
ਐਵੇਂ ਭੰਗ ਖਲਾ ਦੇਣੀ ਆ ਪੱਟ ਕੇ, ਤੁਹਾਨੂੰ ਸੱਚੀ ਦੱਸਤਾ ਮੈਂ।
ਕੋਈ ਫੀਮ ਫੂਮ ਲਿਆ ਕੇ ਤੇ ਮਾੜਾ ਜਿਹਾ ਸਾਨੂੰ ਸੈੱਟ ਕਰ।
ਤੁਹਾਨੂੰ ਸੈੱਟ ਮੈਂ ਕਰ ਹੀ ਦੇਣਾ।
ਸਹੀ ਹੈ। ਤੂੰ ਓਦਾਂ ਹੀ ਦੋ ਮਿੰਟ ਅੰਦਰ ਚੱਲ ਜਾ, ਪ੍ਰੀਤੀ ਨੇ ਤੈਨੂੰ ਓਦਾਂ ਹੀ ਸੈੱਟ ਕਰ।
ਇਹ ਜਿਹੜੀਆਂ ਚੀਜ਼ਾਂ ਜਿਹੜੀਆਂ
ਮਾਰ ਮਾਰ ਬੇਲਣੇ।
ਇਹ ਜਿਹੜੀਆਂ ਚੀਜ਼ਾਂ ਲਾਗੇ ਨਹੀਂ ਲਾਉਂਦੇ ਪਏ
ਓਏ ਓਏ ਓਏ, ਚੋਰ ਚੋਰ।
ਆਹੋ।
ਉਹ ਰਸਗੁੱਲਾ ਕਿੱਦਾਂ ਫੜਿਆ ਵੀਡੀਓ।
ਉਹਨਾਂ ਨੂੰ ਲਾਗੇ ਲਾਉਣੀਆਂ ਲੱਗਦਾ ਤੁਸੀਂ ਹੁਣ।
ਆ ਦੇ ਆ ਦੇ।
ਲੈ ਲੈ।
ਹੋ ਪੂਰਾ ਖਿਜਿਆ ਪਿਆ, ਖਿਜਿਆ ਹੀ ਪਿਆ, ਖਿਜਿਆ ਹੀ ਪਿਆ। ਕੀ ਹੋਇਆ, ਕੀ ਹੋਇਆ, ਕੀ ਹੋਇਆ? ਲੱਤ ਦੇ ਰਾਦਾ, ਲੱਤ ਦੇਖ, ਲੱਤ ਦੇਖ ਤੇਰੀ।
ਓਏ, ਚਪੇੜਾਂ ਅੱਗੇ ਪਈਆਂ ਨਾ ਪਿਓ ਤੋਂ।
ਮੈਨੂੰ ਨਾ ਕਰ ਪੁੱਤ, ਨਾ ਪੁੱਤ ਨੋ। ਹੈ ਮੰਮੀ, ਇਹ ਕਰਨ ਕੀ ਦਿਆ ਪਹਿਲਾਂ ਤਾਂ ਇਹ ਦੱਸੋ।
ਹਾਂ, ਪਤਾ ਨੀ ਇਹਨੂੰ ਕੀ ਹੁੰਦਾ, ਖਿਝੀ ਜਾਂਦਾ।
ਖਿਜੇ ਜਾਂਦਾ।
ਹੂੰ।
ਇਧਰੋਂ ਇਹਨੇ ਕਾਂਟੂਨ ਲਗਾਇਆ ਗਾਇਸ, ਕਾਂਟੂਨ ਜਿਹੜੇ ਆ ਉਹਦੀ ਆਵਾਜ਼ ਆ ਜਾਣੀ ਆ ਵਿੱਚ, ਤੇ ਇਸ ਕਰਕੇ ਹੁਣ ਦੇਖਦੇ ਹੋ ਬਾਹਰ ਬੈਠੇ ਹੋਏ ਆ ਸਾਰੇ ਜਣੇ। ਸੋ ਆਪਾਂ ਤਾਂ ਕੋਟ ਦੂਜਾ ਪਾ ਲਿਆ ਕਿਉਂਕਿ ਉੱਥੇ ਤਾਂ ਠੰਡ ਬਹੁਤ ਜ਼ਿਆਦਾ ਲੱਗਦੀ ਪਈ ਆ। ਆ ਗੱਡੀ ਸਾਡੀ ਇੰਨੀ ਗੰਦੀ ਹੋਈ, ਧੋਣ ਵਾਲੀ ਹੋਈ ਪਈ ਆ ਸਾਰੀ। ਧੋਣ ਵਾਲੀ ਗੱਡੀ, ਧੋਣ ਵਾਲੀ ਗੱਡੀ ਆ ਗਾਇਸ, ਧੋਣ ਵਾਲੀ ਆ।
ਹੂੰ
ਹੂੰ ਜੀ ਜੀ ਹੁਣ ਅਸੀਂ ਚੱਲੇ ਆ ਵੀ ਆਦਮਪੁਰ ਨੂੰ। ਆ ਬਿੱਕੂ ਦੀ ਜਿਮ, ਤੇ ਅਸੀਂ ਹੁਣ ਚੱਲੇ ਆਦਮਪੁਰ।
ਦੋ ਮਿੰਟ ਚ ਨਿਕਲ ਹੋ ਜਾਣਾ ਸੈੱਟ।
ਵਾਹ ਜੀ ਵਾਹ, ਉਹਦੇ ਪਰਾਲੀ ਪਰਾਲੀ ਹੈ ਨਾ, ਸਾਰੇ ਜਣੇ ਚੱਲੇ ਆਪਾਂ।
ਆ ਮੋਰੇ ਜਦੋਂ ਦਾ ਮੈਂ ਲੈ ਲਈ ਜੀ ਪਵਾਈ ਨਾ ਸਾਰੀ ਗੱਡੀ ਉਦੋਂ ਹੀ ਖੜਕਾਈ ਸੀ ਉਹ ਤੋਂ ਟੱਕ।
ਇਧਰੋਂ ਮਨਵੀਰ ਦੇਖੋ ਜੀ ਮਿੰਟੋ ਮਿੰਟ ਤਿਆਰ ਹੋ ਜਾਂਦਾ। ਹਾਂਜੀ
ਇਹ ਗਾਂਧੀ, ਇਹ ਗਾਂਧੀ ਦੀ ਐਨਕ, ਇਹ ਗਾਂਧੀ ਦੇ ਬੁੱਲ, ਆ ਮੁੱਛ, ਆ ਮੁੱਛ ਮੁੱਛ।
ਭਾਜੀ, ਹਾਂ ਮਾੜੇ ਘੱਟ ਕਰਿਓ।
ਇਹ ਮੈਂ ਸਮਾਈਲ ਤੇਰੀ ਹੈ, ਮੈਂ ਸੱਦ ਕੇ ਜਾਵਾਂ ਗਾਂਧੀ। ਆ ਭਾਈ ਪੰਜ ਸੌ ਦਾ ਪਾ ਦੇ, ਦੇ ਦੀ ਇਹਨੂੰ ਗਾਂਧੀ। ਇਹ ਅੰਕਲ, ਇਹ ਇਹਦੇ ਪਿੱਛੇ ਦੁਨੀਆ ਪਾਗਲ ਹੈ, ਇਹਦੇ ਇਹਦੇ ਪਿੱਛੇ ਅਸੀਂ ਘੁੰਮਦੇ ਆ।
ਵੈਲਿਊ ਆ ਪਾਗਲ ਆ।
ਪੰਜ ਸੌ ਓਏ ਛੱਡ, ਪਾ ਵੀ ਦਿੱਤਾ ਤੇਲ ਉਹਨੇ ਪੰਜ ਸੌ ਦਾ। ਨਹੀਂ ਮੈਂ ਮਰ ਜਾਂ ਕਿਤੇ।
ਹਾਏ ਮੈਂ ਮਰ ਜਾ ਕਿਤੇ। ਕਾਈ ਚ ਕਾਈ ਚ ਦੇਖੋ ਤਾਂ ਭਲਾ। ਲੈ ਲੈ ਲੈ, ਪੰਜ ਸੌ ਰੁਪਏ ਦਾ ਤੇਲ ਪੈ ਚੁੱਕਿਆ ਗਾਇਸ।
ਬੱਲੇ ਯਾਰ,
ਤੇ ਹੁਣ ਆਪਾਂ ਤੇਲ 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 ਪਵਾ ਲਿਆ ਗਾਇਸ।
ਪੰਜ ਸੌ ਦਾ ਤੇਲ ਪੈ ਚੁੱਕਿਆ। ਹੁਣ ਆਪਾਂ ਚੱਲੇ, ਪੰਜ ਲੀਟਰ ਤੇਲ ਪੈ ਗਿਆ ਤੇ ਪੰਜ ਲੀਟਰ ਨਾਲ ਅਸੀਂ ਅਸੀਂ ਪੰਜ ਲੀਟਰ ਨਾਲ ਪੰਜ ਕਿਲੋਮੀਟਰ ਘੁੰਮ।
ਹੁਣ ਆਪਾਂ ਕਿੱਥੇ ਜਾਣਾ ਆ ਇਹ ਤੁਹਾਨੂੰ ਦੱਸਦੇ ਆ। ਬੜੀ ਸੋਹਣੀ ਲੋਕੇਸ਼ਨ ਤੇ ਚੱਲੇ।
ਅੱਜ ਜਿਹੜੀ ਲੋਕੇਸ਼ਨ ਤੇ ਅਸੀਂ ਚੱਲੇ ਆ, ਉਹ ਲੋਕੇਸ਼ਨ ਤੇ ਬਹੁਤ
ਫੁੱਲ ਲੈਣ ਚੱਲੇ ਫੁੱਲ।
ਅਸੀਂ ਬੜੀ ਸੋਹਣੀ ਲੋਕੇਸ਼ਨ ਤੇ ਚੱਲੇ ਆ ਗਾਇਸ।
ਬਹੁਤ ਘੱਟ ਲੋਕ ਜਾਂਦੇ ਆ।
ਭਾਜੀ ਤੁਸੀਂ ਬੋਲ ਸਕਦੇ ਹੋ ਕੁਛ ਜੇ ਬੋਲਣਾ ਹੋਵੇ ਤਾਂ।
ਠੀਕ ਆ ਜੀ।
ਹਾਂਜੀ, ਆਪਾਂ ਕਿਹੜੀ ਲੋਕੇਸ਼ਨ ਤੇ ਚੱਲੇ ਆ?
ਪੱਠਾ ਭਾਜੀ ਆਪਣਾ ਹੀ ਆ ਨਾ ਉਹ, ਇੱਟਾਂ ਲੈਣ ਚੱਲੇ ਆ।
ਉਹ ਪੱਠਾ ਜਿਹੜਾ ਇੱਟਾਂ ਲੈਣ ਚੱਲੇ ਆ ਗਾਇਸ, ਇੱਟਾਂ ਲੈਣ।
ਹੂੰ
ਦੇਖੋ ਵੀ ਰੋਡ ਤੇ ਚੜ ਗਏ ਆ ਜੀ ਅਸੀਂ। ਆਹ ਵਾਲੇ ਆਦਮਪੁਰ ਵਾਲਾ ਰੋਡ ਆ ਇਹ।
ਉਹ ਸਾਹਮਣੇ ਭੱਠਾ, ਇੱਥੋਂ ਇੱਟਾਂ ਲੈਣੀਆਂ ਆਪਾਂ।
ਹਾਂ, ਇੱਥੋਂ ਅਸੀਂ ਪੰਜ ਹਜ਼ਾਰ ਲੀਟਰ,
ਆ ਇੱਥੋਂ ਭੱਠੇ ਤੋਂ ਇੱਟਾਂ ਲੈ ਕੇ ਜਾਣੀਆਂ। ਇੱਥੋਂ ਪੰਜ ਹਜ਼ਾਰ ਇੱਟ ਵਿਕਰਮ ਨੇ ਚੱਕਣੀ ਆ ਤੇ ਬਾਕੀ ਜਿਹੜੀ ਅਸੀਂ ਅਲੱਗ ਚੱਕਣੀ ਆ ਇੱਟ।
ਹੂੰ ਪੰਜ ਹਜ਼ਾਰ ਲੀਟਰ ਦੇ ਪੈਸੇ।
ਤੁਸੀਂ ਦੇਣੇ ਆ, ਉਹ ਤੁਸੀਂ ਨੀ ਚੱਕਣੀ ਆ।
ਆਹੋ,
ਜਿਹੜੇ ਅਸੀਂ ਇੱਟ ਚੱਕਾਂਗੇ ਫਿਰ ਉਹ ਅਸੀਂ ਆਪਣੇ ਪੈਸੇ ਆਪ ਹੀ ਦੇਵਾਂਗੇ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ ਬਾਬੇ ਨੂੰ ਏਦਾਂ ਦੀ ਕੋਠੀ ਬਣਾ ਦਿਓ ਤੁਸੀਂ, ਉਹ ਜਿੱਦਾਂ ਦੀ ਲੱਗ ਗਈ ਆ।
ਕਿੱਦਾਂ ਦੀ? ਅੱਛਾ ਠੀਕ ਆ।
ਆਹੋ ਪਤਾ ਕੀ ਗੱਲ ਆ,
ਵਿਕਰਮ ਨੂੰ ਵੇਚ ਦੇ।
ਕਿਡਨੀਆਂ ਵੇਚਦੇ ਮੇਰੀਆਂ।
ਕੱਲ ਏਦਾਂ ਹੀ ਭਰਾਵਾ ਕੋਠੀ ਦੀ ਗੱਲ ਹੋ ਗਈ।
ਹਾਂ,
ਕਹਿ ਅਹ, ਅਹ, ਤੁਹਾਡੀ ਦੀਦੀ ਗੱਲ ਕਰਨ ਲੱਗ ਗਏ, ਦੀਦੀ ਹੋਣੀ ਸੀ ਉੱਥੇ ਜਿੱਥੇ ਅਸੀਂ ਗਏ ਸੀ ਹੁਸ਼ਿਆਰਪੁਰ। ਮੈਂ ਕਿਹਾ ਅਸੀਂ ਉਹਨਾਂ ਦੇ ਨਾਲ ਹੀ ਹੋਈਦਾ ਜਿਨ੍ਹਾਂ ਦਾ ਜ- ਮਤਲਬ ਜਿੱਥੇ ਆਪਾਂ ਰਹਿੰਦੇ ਆ। ਕਹਿੰਦੇ ਸਾਨੂੰ, ਮੈਂ ਕਹਿੰਦੇ ਵਧੀਆ ਲੱਗਦੇ ਆ, ਕਹਿੰਦੇ ਉਹ ਵੀ ਉਹਨਾਂ ਦਾ ਨੇਚਰ ਬਹੁਤ ਵਧੀਆ, ਕਹਿੰਦੇ ਦੋਨੋਂ ਜਾਣਿਆਂ ਦਾ ਕਹਿੰਦੇ ਨੇਚਰ ਬਹੁਤ ਸੋਹਣਾ ਆ।
ਤੁਹਾਡੀ ਗੱਲ ਕਰਦੇ ਸੀ ਗੱਲ,
ਮੈਂ ਕਿਹਾ ਤਾਂ ਹੀ, ਮੈਂ ਕਿਹਾ ਆਪਾਂ ਸਾਰੇ ਇਕੱਠੇ ਹੋਈਦਾ ਆ।
ਤੁਹਾਡੇ ਬਲੌਗ ਬਲੂਗ ਵੇਖਦੇ ਹੋਣੇ, ਤੁਸੀਂ ਪਾਏ ਸੀਗੇ। ਇਹ ਵੀ ਦੁਨੀਆ ਤੁਹਾਨੂੰ ਵੀ ਜਾਣਦੀ, ਏਦਾਂ ਦੀ ਗੱਲ ਨਹੀਂ ਉਹਦੀ ਵੀ ਐਡ ਹੋਈ ਸੀ,
ਕਹਿੰਦੇ ਬਹੁਤ ਵਧੀਆ ਨੇਚਰ ਉਹਨਾਂ ਦਾ। ਹਾਂ, ਆਡੇ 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 ਆਡੇ।
ਆਉਂਦੇ ਨਹੀਂ ਹੈਗੇ ਸੀਗੇ। ਤੇ ਅਸੀਂ ਹੁਣ ਵਾਪਸੀ ਆਉਂਦੇ ਪਏ ਆ, ਪ੍ਰੀਤ ਪਿੱਛੇ ਬੈਠੀ ਹੋਈ ਆ, ਨਾਲ ਦੀਦੀ ਬੈਠੇ ਹੋਏ ਨੇ। ਸੋ ਇੱਦਾਂ ਆ ਵੀ ਗੱਲਬਾਤ ਅਸੀਂ ਗੱਲਾਂ ਬਾਤਾਂ ਇਹ ਕਰਦੇ ਪਏ ਸੀ ਵੀ ਜਿੱਦਾਂ ਹੁਣ ਫੈਮਿਲੀ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ, ਉਹ ਚੀਜ਼ਾਂ ਬਾਰੇ ਅਸੀਂ ਡਿਸਕਸ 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 ਕਹਿੰਦੇ ਉਹਨੂੰ ਦੀਦੀ, ਉਹ ਸਾਨੂੰ ਸਲਾਹ ਦਿੰਦੇ ਸੀ ਭਾਜੀ ਹੁਣੀ ਵੀ ਤੁਸੀਂ ਅਜੇ ਬੱਚੇ ਆ ਜਾਂ ਜੋ ਵੀ ਹੈ ਨਾ, ਸਾਡੀਆਂ ਗਲਤੀਆਂ ਆ ਜਾਂ ਤੁਸੀਂ ਕਿੱਦਾਂ ਸਹੀ ਹੋਣਾ ਜਾਂ ਜੋ ਵੀ ਹੈ ਨਾ, ਉਹ ਗੱਲਾਂ ਬਾਤਾਂ ਕਰਦੇ ਪਏ ਸੀ।
ਡਿਸਕਸ।
ਬੰਦਾ ਸੌ ਗਲਤੀਆਂ ਕਰ ਜਾਂਦਾ ਆ, ਪਰ ਇੱਦਾਂ ਆ ਵੀ ਰਲ ਮਿਲ ਕੇ ਰਹਿਣਾ ਚਾਹੀਦਾ ਆ ਕਿ ਨਹੀਂ ਭਾਜੀ?
ਹੂੰ, ਬਿਲਕੁਲ।
ਸਭ ਨੂੰ ਚਾਹੀਦਾ ਆ ਵੀ ਹਰੇਕ ਨੂੰ ਹਰੇਕ ਨੂੰ ਮੂਹਰੇ ਰੱਖੋ ਹਨਾ ਭਾਜੀ।
ਹੂੰ।
ਆ ਕਿਸੇ ਦੀ ਬੇਇੱਜ਼ਤੀ ਨਾ ਹੋਵੇ ਅਗਲੇ ਬੰਦੇ ਦੀ ਹਨਾ, ਤੁਸੀਂ ਦੂਜੇ ਬੰਦੇ ਨੂੰ ਮੂਹਰੇ ਕਰ ਦਿਓ, ਅਗਲਾ ਬੰਦਾ ਬਾਅਦ 'ਚ ਬੇਇੱਜ਼ਤੀ ਮੰਨੇ ਹਨਾ।
ਹਾਂ।
ਜਿੱਥੇ ਯਾਰ ਭਾਜੀ ਆਪਣਿਆਂ ਨੇ ਕੰਮ ਆਉਣਾ, ਉੱਥੇ ਦੂਜੇ ਨੇ ਥੋੜ੍ਹਾ ਆ ਜਾਣਾ, ਨਹੀਂ ਹੋਣਾ ਭਾਜੀ।
ਨਹੀਂ ਆਉਣਾ।
ਜੇ ਆਪਾਂ ਸੋਚ ਸੋਚਿਆ ਜਾਵੇ ਨਾ ਸ਼ਰੀਕੇ ਦੀ ਜੇ ਗੱਲ ਕਰੀਏ ਭਾਜੀ, ਇੱਕ ਸ਼ਰੀਕਾ ਜਿੱਦਾਂ ਹੁੰਦਾ ਨਾ, ਉਹਨੇ ਵੀ ਭਾਜੀ ਕੰਮ ਨਹੀਂ ਹੋਣਾ ਜਿੱਥੇ ਆਪਣੇ ਨੇ ਕੰਮ ਆਉਣਾ।
ਹੂੰ।
ਦੁੱਖ ਦੁੱਖ ਕੋਈ ਹੋਊਗਾ ਨਾ, ਭੱਜੇ ਆਪਣੇ ਨੇ, ਆਪਣੇ ਨੂੰ ਜ਼ਿਆਦਾ ਦੁੱਖ ਲੱਗਣਾ ਹਨਾ।
ਆਪਣਾ। ਹਾਂ।
ਹੋਰ ਰਾਤ ਨੂੰ ਕੋਈ ਵੀ ਗੱਲਬਾਤ ਹੋ ਜਾਂਦੀ, ਤੁਸੀਂ ਭੱਜੇ ਹੀ ਆਉਂਦੇ ਆ ਮਿੰਟੋ ਮਿੰਟ ਹਨਾ।
ਹਾਂ ਆ ਤੁਸੀਂ ਭੱਜੇ ਆਉਂਦੇ ਕਿ ਨਹੀਂ? ਏਦਾਂ ਹੀ ਦੁੱਖ ਲੱਗਦਾ ਆਪਣੇ ਸ਼ਰੀਕੇ ਨੂੰ ਵੀ ਦੁੱਖ ਲੱਗਣਾ।
ਹੂੰ।
ਉੱਦਣ ਇੱਕ ਗੱਲ ਸੀ ਭਾਜੀ, ਪਤਾ ਸਾਡੇ ਪਿੰਡ ਨਾ ਗੱਲ ਹੋਈ ਸੀਗੀ, ਅਸੀਂ ਨਾ ਗੱਲ ਕਹਿ ਏਦਾਂ ਨਾ ਮੈਂ ਕਿਸੇ ਬੰਦੇ ਨੂੰ ਗੱਲ ਦੱਸ ਦਿੱਤੀ ਭਾਜੀ ਮਿੰਟ, ਉਹ ਬੰਦੇ ਨੇ ਭਾਜੀ ਮਿੰਟ 'ਚ ਗੱਲ ਗਾਂਹ ਦੱਸਤੀ, ਨਾਲ ਹੀ ਮੈਨੂੰ ਫੋਨ ਆ ਗਿਆ ਦੂਜੇ ਪਾਸਿਓਂ, ਨਹੀਂ ਵੀ ਤੂੰ ਤਾਂ ਤੂੰ ਤੂੰ ਤਾਂ ਇੱਧਰ ਆ, ਤੂੰ ਤਾਂ ਇੱਥੇ ਹੀ ਆ।
ਹੂੰ। ਹੂੰ। ਹੂੰ।
ਮੈਂ ਹੈਰਾਨ ਹੋ ਗਿਆ ਸੀ ਵੀ ਬੰਦਾ ਇੱਕ ਮਿੰਟ 'ਚ ਗੱਲ ਇੱਧਰੋਂ ਉੱਧਰ ਕਰ ਦਿੰਦਾ ਆ ਵੀ।
ਹੂੰ। ਕਰਦੇ ਕਰਦੇ।
ਹਾਂ, ਯਕੀਨ ਵਾਲਾ ਤਾਂ ਕੰਮ ਹੀ ਨਹੀਂ ਰਹਿ ਗਿਆ ਨਾ ਭਾਜੀ, ਬੰਦਾ ਕਿਸੇ ਤੇ ਯਕੀਨ ਕਰੇ। ਬਾਕੀ ਆਪਾਂ ਆਪਣੀ ਲਾਈਫ ਇੰਜੋਏ ਕਰਨੀ ਆ।
ਸਹੀ ਗੱਲ।
ਅਸੀਂ ਹੁਣ ਆਪਣਾ ਗੋਲ ਰੱਖ ਲਿਆ, ਅਸੀਂ ਆਪਣਾ ਘਰ ਬਣਾਉਣਾ ਆ। ਹੁਣ ਅਸੀਂ ਘੁੰਮਣਾ ਫਿਰਨਾ ਬੰਦ ਕਰ ਦਿੱਤਾ ਆ, ਅਸੀਂ ਹੁਣ ਆਪਣੇ ਘਰ ਵੱਲ ਧਿਆਨ ਦੇਣਾ ਆ।
ਹਾਂ।
ਠੀਕ ਆ, ਜਿੱਥੇ ਥੋੜ੍ਹਾ ਕੰਮ ਉੱਥੇ ਜਾਣਾ ਆ, ਉੱਦਾਂ ਫਾਲਤੂ ਕਿਤੇ ਨਹੀਂ ਖਰਚਾ ਕਰਨਾ, ਕਿਤੇ ਨਹੀਂ ਘੁੰਮਣਾ ਫਿਰਨਾ। ਅਸੀਂ ਆਪਦੇ ਘਰ ਵੱਲ ਧਿਆਨ ਦੇਣ ਲੱਗੇ ਆ ਹੁਣ।
ਖਰਚਾ ਆਪਾਂ ਅੱਗੇ ਵੀ ਇੰਨਾ ਨਹੀਂ ਸੀ ਕਰੀਦਾ, ਕਿਉਂਕਿ ਆਪਾਂ ਆਪਣਾ ਜ਼ਿਆਦਾ ਸੇਵ ਹੀ ਕੀਤਾ ਹੈ ਜੋ
ਇੱਦਾਂ ਸੀ ਵੀ ਘੁੰਮਣ ਫਿਰਨ ਦਾ ਥੋੜ੍ਹਾ ਜਿਹਾ ਟਾਈਮ ਸੀ, ਸਮਾਂ ਸੀ ਭਾਜੀ ਹਨਾ, ਘੁੰਮ ਲਿਆ।
ਹੂੰ, ਬਿਲਕੁਲ, ਟਾਈਮ ਟਾਈਮ ਦੇ ਹਿਸਾਬ ਨਾਲ ਬੰਦਾ।
ਘੁੰਮ ਲਿਆ।
ਹਾਂ, ਤੇ ਹੁਣ ਹੁਣ ਸਮਾਂ ਹੈਗਾ ਆਪਣੇ ਘਰ ਬਾਰ ਆਲੂ ਹੋਣ ਦਾ ਹਨਾ।
ਹੂੰ।
ਚਲੋ ਘਰ ਦਾ ਪਿੱਛੋਂ ਪਿੱਛੋਂ ਮਾੜਾ ਮੋਟਾ ਮਟੀਰੀਅਲ ਆਪਾਂ ਸਟਾਉਂਦੇ ਰਹੇ ਹਾਂ ਨਾ ਭਾਜੀ ਵਿੱਚ ਵਿੱਚ।
ਬਿਲਕੁਲ।
ਹੁਣ ਭਰਤੀ ਵੀ ਪਵਾਈ ਆ, ਇੱਟਾਂ ਵੀ ਸਟਾਈਆਂ ਆ ਹਨਾ, ਥੋੜ੍ਹਾ ਬਹੁਤ ਮਟੀਰੀਅਲ ਰਹਿ ਗਿਆ, ਜਦੋਂ ਉਹ ਵੀ ਹੋ ਗਿਆ ਤਾਂ ਉਸ ਤੋਂ ਬਾਅਦ ਮਿਸਤਰੀ ਦੇ ਪੈਸੇ ਰਹਿ ਜਾਣੇ, ਉਹੀ ਆਪਾਂ ਦੇਣੇ ਆ।
ਹੂੰ।
ਉਸ ਤੋਂ ਬਾਅਦ ਆਪਣਾ ਕੰਮ ਚੱਲੀ ਜਾਣਾ ਆ, ਉਨੇ ਨੂੰ ਆਪਣਾ ਲੈਂਟਰ ਤੱਕ ਕੰਮ ਆ ਜਾਣਾ।
ਹਾਂ।
ਜਿੱਦਾਂ ਲੈਂਟਰ ਪੈਣਾ ਹੋਇਆ ਉਦੋਂ ਆਪਾਂ ਸਿੱਧੇ ਹੀ ਚੱਕ ਕੇ ਲੈਂਟਰ ਪਵਾ ਦੇਣਾ, ਲੱਖ ਡੇਢ ਲੱਖ ਜਿਹੜਾ ਲੱਗਣਾ ਲਾ ਦੇਣਾ।
ਆ ਹਾਂ, ਹੋਰ ਹੋਰ ਬਿਲਕੁਲ।
ਨਹੀਂ ਭਾਜੀ? ਹੋਰ ਹੋਰ
ਉਹ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਉੱਧਰ।
ਆ
ਆਹ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਉਹਦੇ।
ਆ ਓਏ ਦੇਖੀਏ। ਓਏ ਆ ਵੀ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ, ਇਹ ਵੀ ਦੇਖ ਲਾ, ਰੇੜੀ ਤੇ ਲਾਈਆਂ ਆ।
ਆ ਚਾਂਪਾਂ ਖਾਣ ਨੂੰ ਜੀ ਕਰਦਾ ਆ।
ਆਂਡਿਆਂ ਵਾਲੀ।
ਖਲਾਵਾਂ ਤੈਨੂੰ ਚਾਂਪਾਂ? ਚਾਂਪਾਂ ਦੀ ਲੱਗੀ, ਖਾਣੀਆਂ ਚਾਂਪਾਂ?
ਰਹਿਣ ਦੋ।
ਦੱਸ ਦੇ ਭਰਾਵਾ, ਖਿਲਾ ਦਿੰਦੇ ਆ। ਉਹ ਮਨਵੀਰ ਕਿੱਥੇ ਆ?
ਸੋ ਗਿਆ।
ਉਹ ਸੁੱਤਾ ਕਿੱਦਾਂ ਜਿੱਦਾਂ ਬੈਠਾ ਹੁੰਦਾ।
ਸੁੱਤਾ।
ਲੋ ਵੀ ਗਾਇਸ, ਪਹੁੰਚੀ ਹੁਣ।
ਜੀ ਗਾਇਜ਼, ਆਪਾਂ ਹੁਣ ਉਤਰੇ ਸੀਗੇ, ਉਤਰ ਕੇ ਆਪਾਂ ਖਾਧੀ ਆ ਚਾਂਪ।
ਜਦੋਂ ਕਿਹਾ ਜਾਵੇ ਫੇਰ ਨਾ ਹੀ ਉਹ ਸੈੱਟ ਸੁੱਟ ਹੋਏਗਾ ਉਦੋਂ ਕਵੇ, ਉਦੋਂ ਕਹਿ ਹੋ ਜਾਂਦਾ ਆ।
ਗਾਇਜ਼, ਇੰਨੀ ਸਵਾਦ ਸੀਗੀ ਹੈ, ਇੰਨੀ ਜ਼ਿਆਦਾ ਸਵਾਦ ਸੀਗੀ ਚਾਂਪ, ਮਤਲਬ ਬਹੁਤ ਸਵਾਦ ਸੀ।
ਬਹੁਤ ਸਵਾਦ ਸੀ, ਬਹੁਤ ਸਵਾਦ ਸੀ।
ਹੁਣ ਇੰਨੀ ਤੇ ਆਪਾਂ ਹੁਣ
ਮਿਰਚ ਜ਼ਿਆਦਾ ਸੀ ਪਰ।
ਮਿਰਚ ਜ਼ਿਆਦਾ ਸੀ ਨਾ।
ਮਿਰਚ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਹੋਰ ਆਪਾਂ ਹੋਰ ਕਿਤੇ ਜਾ ਕੇ ਖਾਂਦੇ ਆ।
ਦੂਜੇ ਪਾਸੇ ਖਾਈਏ, ਇੱਥੋਂ ਗੱਲ ਨਹੀਂ ਬਣੀ।
ਅੱਜ ਦੋ ਤਿੰਨ ਇੱਥੋਂ ਪਲੇਟ ਕਰਵਾ ਲਈਆਂ।
ਐਦਾਂ ਤੂੰ ਐਦਾਂ ਜਿੱਦਾਂ ਤੂੰ ਕਹਿੰਦੀ ਸੱਚੀ ਖਾਣੀਆਂ ਪੈਣੀਆਂ, ਝੂਠ ਬੋਲੀ ਜਾਂਦੀ ਆ।
ਮੈਂ ਹਾਂ ਫੇ ਤੁਹਾਨੂੰ ਚਾਹ ਕਹਿਣਾ ਤਾਂ ਹੈਗਾ ਹੀ ਹੁਣ ਕਿਸ ਹਿਸਾਬ ਨਾਲ।
ਤੁਹਾਡੇ ਮੂੰਹ 'ਚ ਪਾਣੀ ਆਊਗਾ ਕਿ ਤਾਂ ਹੀ
ਆ ਚਾਂਪਾਂ ਗਾਇਜ਼, ਪੀਜ਼ਾ ਖਾਦੇ ਨੂੰ ਤਾਂ ਇੰਨਾ ਟਾਈਮ ਹੋ ਗਿਆ ਨਾ,
ਗਾਇਸ ਦੀਦੀ ਤੁਸੀਂ ਮਾੜਾ ਜਿਹਾ ਉਧਰ ਨੂੰ ਹੋਇਓ, ਮੈਂ ਇੱਧਰ ਨੂੰ, ਮੈਂ ਇੱਕ ਬਲੌਗ ਬਣਾਉਣਾ।
ਪੀਜ਼ਾ ਖਾਦੇ ਨੂੰ ਤਾਂ ਇੰਨਾ ਟਾਈਮ ਹੋ ਗਿਆ ਮੈਨੂੰ।
ਇੱਧਰ ਨੂੰ ਹੋਵਾਂ ਮੈਂ, ਥੱਲੇ ਨਾ ਡਿੱਗ ਜਾਵਾਂ, ਵਿੱਚ ਪਾਣੀ ਆ।
ਅੱਛਾ
ਦੀਦੀ ਆਹ ਤੇ ਚੱਲ ਜਾਓ ਉੱਥੇ।
ਯਾਰ ਕਈਆਂ ਨੂੰ ਕਈਆਂ ਨੂੰ ਨਹੀਂ ਪਸੰਦ ਹੁੰਦਾ ਬਲੌਗ ਚ ਆਉਣਾ।
ਇੱਕ ਵਾਰੀ ਹੈ ਦੀਦੀ, ਇੱਕ ਵਾਰੀ ਨਾ ਦੀਦੀ, ਮੈਂ ਮੈਨੂੰ ਪਤਾ ਕੀ ਹੋਇਆ, ਇੱਕ ਵਾਰੀ ਮੈਨੂੰ ਇੰਨੀ ਜ਼ਿਆਦਾ ਨੀਂਦ ਆਵੇ, ਨੀਂਦ ਆਵੇ, ਉਹ ਬਾਬਾ ਬਾਲਕ ਨਾਥ ਸੀ ਜਾਣਾ, ਉੱਥੇ ਅੱਗੇ ਸੁੱਤੀ ਜਿੱਥੇ ਭਾਈ ਦੀਆਂ ਲੱਤਾਂ ਨਾ,
ਗੱਲ ਸੁਣ,
ਹੂੰ ਹੂੰ
ਉੱਥੇ ਸੁੱਤੀ ਮੈਂ, ਸੀਟ ਤੇ ਆਪਣੇ ਸਿਰ ਰੱਖਿਆ।
ਭਾਈ ਦੇ ਲੱਤਾਂ ਸੁੱਤੀ।
ਹੋਰ ਤੁਸੀਂ ਕੀ ਬੋਲੇ ਪਹਿਲਾਂ ਤਾਂ ਤੁਸੀਂ ਦੱਸੋ।
ਮੈਂ ਕਿਹਾ ਕੀ ਕਹਿਣ ਕਿੱਦਾਂ ਦਈਆਂ ਲੱਤਾਂ ਭਾਈ ਦੇ ਤੇ ਭਾਈ ਦੀ ਲੱਤਾਂ ਨਹੀਂ ਉੱਤੇ ਸੁੱਤੀ।
ਹਾਂ, ਉੱਥੇ ਕਿ ਸੁੱਤੀ ਮੈਂ ਜਾ ਕੇ, ਫਿਰ ਮੈਂ ਫੇਰ ਕੀ ਅੱਗੇ ਕੁਛ ਵੀ ਨਹੀਂ ਉੱਠੀ ਉੱਥੇ ਵੀ
ਅੱਛਾ ਫੇਰ ਅੱਗੇ ਉੱਠੀ ਕਦੋਂ?
ਜਦੋਂ ਥੱਕ
ਨਹੀਂ। ਲੈ ਲੈ ਲੈ, ਜਾਂਦਾ ਦੇਖੀ, ਜਾਂਦਾ ਦੇਖੀ।
ਇਹਦੇ ਭਾਜੀ ਮੈਂ ਗੱਡੀ ਕੱਢਤੀ ਆ। ਉਹ ਉਹ ਉਹ
ਰੇਸਾਂ
ਆ ਲੈ।
ਦੇਖੀ ਮੈਂ ਜਾਣ ਕੇ ਇੱਥੇ ਰੱਖਣੀ।
ਲਾਉਂਦਾ ਵਾ ਤੁਹਾਡਾ।
ਆ
ਕੱਟ ਗਿਆ ਤਾਂ ਕਹਿੰਦਾ ਕੱਟਦੀ ਮੈਂ ਗੱਡੀ।
ਉਹਨੇ ਕਲਪ ਜਾਣਾ, ਕਹਿਣਾ ਮੈਂ ਕੱਢਦਾ ਤਾਂ ਜਾਣ ਦਿੰਦਾ।
ਉਹਨੇ ਕਲਪ ਜਾਣਾ, ਮੈਂ ਕਿਹਾ ਉਹਨੇ ਕਲਪ ਜਾਣਾ, ਜਾਨ ਦੇਖਦਾ ਕਿੱਦਾਂ ਦੇ ਆ ਉਹ।
ਓਏ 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 ਇਹਨੂੰ ਇਹ ਆ ਗੱਡੀ ਕੱਢਤੀ। ਦੇਖੀ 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 ਫੇਰ ਫੇਰ ਦੇਖੀ।
ਹਾਂ, ਆ ਦੇ ਆ
ਉਹਨੂੰ ਵਿਚਾਰੇ ਨੂੰ ਪਤਾ ਵੀ ਮੇਰੀ ਵੀਡੀਓ ਬਣਦੀ ਆ।
ਓਏ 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 ਉਹ ਤੇ ਉਹ ਤੇਜ਼ ਹੋ ਗਿਆ।
ਹੋਰ ਤੇਜ਼ ਹੋ ਗਿਆ।
ਓਏ ਓਏ ਸਿਰਾ ਹੀ ਓਏ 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 ਉਹਨੂੰ ਇਹ ਆ ਮੈਂ ਬਹੁਤ ਤੇਜ਼।
ਆਹ ਦੇ ਕਿੱਦਾਂ ਜਾਂਦਾ ਇਹ, ਹਾਏ ਰੱਬਾ।
ਓਏ ਓਏ ਉਹ ਮੋੜਤੀ, ਉਹ ਕਰਦਾ।
ਉਹਨੇ ਉਹਨੇ ਰੇਸ ਦੇਖੋ ਕਿੱਦਾਂ ਦਿੱਤੀ।
ਓਏ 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 ਬਾਬਾ
ਉਹਨੂੰ ਕਿਤੇ ਹੋਣਾ ਵੀ
ਏ ਹਾਏ ਰੱਬਾ।
ਭਰਾਵਾ ਹੌਲੀ ਕਰ ਲੋ, ਨੋਵਾ ਚ ਨਾ ਮਾਰੇ।
ਕੋਈ ਉਦਾਂ ਦੇ ਬੰਦੇ ਹੀ ਨਾ ਹੋਣ ਟੋਟੀ।
ਪਿੱਕੂ ਪਿੱਕੂ, ਹੌਲੀ ਕਰ ਲਓ ਤੁਸੀਂ, ਰਹਿਣ ਦੋ।
ਉਹ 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 ਦੇਖੀ ਦੇਖੀ ਦੇਖੀ,
ਉਹ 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 ਉਹ
ਉਹ ਭਾਵੇਂ ਡਰ ਗਿਆ ਹੋਵੇ।
ਓਏ ਪਿੱਛੇ ਦੇਖਣ ਦਿਆ ਉਹਦੇ। ਓਏ ਓਏ ਉਹ ਉਹ ਦੇਖਣ ਦਿਆ ਪਿੱਛੇ।
ਹਾਂ, ਤੇ ਪਿੱਛੇ ਦੇਦਾ, ਪਿੱਛੇ ਦੇਦਾ।
ਭਾਈ ਨੇ ਮਾਰਦੇ ਨਹੀਂ ਕਿਤੇ ਭਰਾ, ਪਿੱਛੇ ਰੋ ਤੂੰ ਪੱਲੇ ਨਾ ਪੈ ਜਾਵੇ
ਪਾਗਲ ਹੀ ਲੱਗਦਾ।
ਤੇ ਦੂਜੀ ਚ ਆਇਆ ਆ।
ਜੇ। ਤੇ ਉਹ ਨੋਵਾ ਕੱਢਤੀ, ਇਹ ਨੋਵਾ ਕੱਢਤੀ, ਹੁਣ ਚੱਲ ਵੀ।
ਨਵਾਂ ਕੱਟ
ਸਾਰਿਆਂ ਨੂੰ ਕੱਟੀ ਜਾਂਦਾ।
ਉਹ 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 ਕੱਟ ਮਾਰਿਆ।
ਅੱਛਾ, ਕੱਟ ਮਾਰਿਆ ਨਾ। ਲੈ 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 ਲੈ।
ਤੂੰ ਭਰਾਵਾ ਕਿਹੜੇ ਭੁਲੇਖੇ ਜੇ ਆ।
ਕਰਦਾ ਕੀ ਆ?
ਹਾਂਜੀ ਲੋ ਵੀ ਅਸੀਂ ਦੁੱਧ ਲੈ ਕੇ ਆ ਗਏ ਹਾਂ ਵਾਪਸੀ। ਦੁੱਧ ਲੈਣ ਆਏ ਸੀ ਅਸੀਂ ਤੇ ਦੁੱਧ ਲੈ ਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ। ਬਸ ਚੱਲੀਏ।
ਆਂਟੀ ਸਤਿ ਸ਼੍ਰੀ ਅਕਾਲ।
ਇਹ ਸਾਡੇ ਲਾਗੇ ਸਾਡੇ ਗਵੰਡੀ ਆ,
ਸਾਡੇ ਗਵੰਡੀ, ਸਾਡੇ ਗਵੰਡੀ।
ਗਵੰਡੀ ਇਹ ਸਾਡੇ ਲਾਗੇ ਰਹਿਣਾ ਹੁਣ ਸਾਰੀ ਉਮਰ।
ਸਹੀ ਗੱਲ ਆ,
ਗਾਂਹ ਸਾਡੇ ਬੱਚਿਆਂ ਨੂੰ ਮਿਲਣਾ ਵਰਤਣਾ, ਇਹਨਾਂ ਨਾਲ ਸਹੀ ਰਵਾਂਗੇ ਤਾਂ ਸਾਰਿਆਂ ਨਾਲ ਸਹੀ ਆ।
ਸਹੀ ਗੱਲ ਆ, ਸਹੀ ਗੱਲ ਆ।
ਆਪਣੇ ਘਰਾਂ ਦੇ ਲਾਗੇ ਆਪਾਂ ਸਾਰਿਆਂ ਨਾਲ ਵਧੀਆ ਰਵਾਂਗੇ, ਸਾਰੇ ਸਹੀ ਰਵਾਂ।
ਆਪਣੇ ਘਰਾਂ ਦੇ ਲਾਗੇ ਆ, ਮਤਲਬ ਜਦੋਂ ਸਾਡਾ ਇੱਥੇ ਥੈਂ ਸੀਗਾ ਨਾ,
ਯਾਰ ਮੈਂ ਕਹਿੰਦਾ ਵੀ ਮੈਂ ਸ਼ੁਕਰ ਕਰਦਾ ਮਾਲਕ ਦਾ, ਮੈਂ ਆਪਣੇ ਉੱਥੋਂ ਨਿਕਲਿਆ ਪਿੰਡੋਂ ਚਾਚੇ ਤਾਇਆਂ ਚੋਂ। ਸਿੱਧੀ ਸਾਫ਼ ਗੱਲ ਆ ਭਰਾਵਾ, ਕੰਨਾਂ ਨੂੰ ਹੱਥ, ਵਧੀਆ ਨਿਕਲ ਗਏ ਆ। ਕੋਈ ਗੱਲ ਨਹੀਂ, ਅੱਜ ਮੈਂ ਔਖਾ ਆ, ਅੱਜ ਮੇਰਾ ਘਰ ਨਹੀਂ ਬਣਿਆ ਨਾ, ਕੋਈ ਚੱਕਰ ਨਹੀਂ, ਮੈਨੂੰ ਇੰਨਾ ਮੈਂ ਨਿਕਲ ਗਿਆ ਉੱਥੋਂ, ਵਧੀਆ ਹੋ ਗਿਆ।
ਕੋਈ ਨਾ ਸਭ ਕੁਝ ਬਣ ਜੂਗਾ। ਸਾਨੂੰ ਸਾਡੇ ਮਹਾਰਾਜ ਤੇ ਬਹੁਤ ਭਰੋਸਾ ਆ।
ਹੂੰ ਇੱਥੇ ਮੈਂ ਮੇਰਾ ਟੌਪ ਦਾ ਥਾਂ ਆ, ਮੈਂ ਕਿਹਾ ਇੱਕ ਨੰਬਰ। ਮੈਂ ਕਿਹਾ ਵੀ ਥਾਂ ਲੈਣ ਨੂੰ ਕਈ ਬੰਦੇ ਤਰਸਦੇ ਆ ਵੀ ਇੱਕ ਵਾਰੀ ਕਵੇ ਸਹੀ ਵੇਚਣ ਆਇਆ ਵੀ ਤਰ ਸਾਰੇ ਕਹਿੰਦੇ ਆ ਵੀ ਇੱਕ ਥਾਂ ਵੇਚ ਦੇਵੇ ਇੱਕ।
ਹੂੰ ਅਸੀਂ ਕਾਹਤੋਂ ਵੇਚਣਾ, ਅਸੀਂ ਜਦ ਲਿਆ ਤਾਂ।
ਕਈਆਂ ਦੇ ਮੂੰਹੋਂ ਮੈਂ ਸੁਣ ਲਿਆ, ਕਹਿੰਦਾ ਮੈਨੂੰ ਕਹਿੰਦੇ ਵੇਚਣਾ।
ਹਾਂ ਹਾਂ ਲੈ ਦੱਸ, ਇਹ ਨਾ ਸ਼ੁਕਰ ਕਰੋ ਵੀ ਕਿੰਨਾ ਔਖੇ ਹੋ ਕੇ ਲੈ ਲਿਆ।
ਆਹੋ, ਮੈਂ ਕਿਹਾ ਭੁੱਲ ਜਾਓ ਤੁਸੀਂ ਹੁਣ। ਬਾਰਾਂ ਲੱਖ ਰੁਪਈਆ ਮੈਨੂੰ, ਬਾਰਾਂ ਲੱਖ ਰੁਪਈਆ ਮੈਨੂੰ ਮਿਲਦਾ।
ਹਾਂ
ਤਿੰਨ ਜਣਿਆਂ ਨੇ ਮੈਨੂੰ ਕਹਿਤਾ ਦਸ ਲੈ ਲਾ, ਗਿਆਰਾਂ ਲੈ ਲਾ। ਪੁੱਤ ਮੈਂ ਕਿਹਾ ਮੈਂ ਹੁਣ ਨਹੀਂ ਦੇਣਾ।
ਬਣਾਇਆ ਪਤਾ ਸਾਨੂੰ।
ਮੈਂ ਚੀਕਾਂ ਨਿਕਲ ਗਈਆਂ, ਮੈਂ ਭਰਤੀ ਪਾਉਂਦੇ ਉਹ ਭਰਤੀ ਪਾਉਂਦੇ ਦੀਆਂ ਤੇ ਨੀਆਂ ਕੱਢਦੇ ਦੀਆਂ, ਘਰ ਬਣਾਉਣ ਲੱਗੇ ਵੀ ਨਿਕਲਣੀਆਂ ਚੀਕਾਂ।
ਹਾਂ ਹੋਰ
ਵਧੀਆ ਬਣਾਉਂਗਾ ਹੌਲੀ ਹੌਲੀ, ਇੱਕ ਵਾਰੀ ਲੈਂਟਰ ਪੈ ਜਾ, ਮੈਂ ਬਹਿ ਜਾ ਬਹਿ ਜਾ ਕਰਾ ਦੇਣੀ।
ਕੋਈ ਗੱਲ ਨੀ।
ਕਮਰੇ ਇੱਦਾਂ ਦੇ ਹੋਣਗੇ ਵੀ ਪਤਾ ਲੱਗੂਗਾ ਵੀ ਬਣਾਏ ਆ। ਹਰੇਕ ਚੀਜ਼ ਟੌਪ ਦੀ ਰੱਖਣੀ ਅੰਦਰ। ਕੋਈ ਗੱਲ ਨਹੀਂ, ਮਾਲਕ ਬੜਾ ਕੁਛ ਸੋਚਿਆ ਬਾਬੇ ਆਪਾਂ ਨੂੰ।
ਅਸੀਂ ਬਹੁਤ ਕੁਝ ਸੋਚਿਆ ਆ, ਬਸ ਬਾਬਾ ਸਾਡੇ ਨਾਲ ਆ।
ਆਪਾਂ ਦਿਲ ਸਾਫ਼ ਆ, ਮੇਰਾ ਦਿਲ ਸਾਫ਼ ਆ, ਮੈਨੂੰ ਪਤਾ, ਮੈਂ ਖੁਦ ਕਹਿੰਦਾ ਆ।
ਆਪਾਂ ਇੱਕ ਬੋਤਲ ਕੱਢਣੀ ਆ।
ਬਸ ਇੰਨਾ ਕਿਸੇ ਦਾ ਮਾੜਾ ਨਹੀਂ ਮੈਂ ਸੋਚਿਆ, ਪਰ ਮੇਰਾ ਮਾੜਾ ਬਹੁਤ ਜਣੇ ਸੋਚਿਆ।
ਕੋਈ ਨਾ
ਮੇਰੇ ਬਾਰੇ ਲੋਕੀ ਬਹੁਤ ਕੁਝ ਮਾੜਾ ਕਹਿੰਦੇ ਨੇ, ਮੇਰੇ ਆਪਣੇ ਕਹਿੰਦੇ ਨੇ, ਮੇਰੇ ਸਕੇ ਕਹਿੰਦੇ ਨੇ ਵੀ ਇੱਦਾਂ ਆ ਉੱਦਾਂ ਆ।
ਗੱਡੀ
ਮੇਰੇ ਸਕੇ ਖੁਦ ਸਾਨੂੰ ਛੱਡ, ਸਾਨੂੰ ਮੇਰੀ ਮਾਂ ਨੂੰ ਛੱਡ ਕੇ, ਮੈਨੂੰ ਛੱਡ ਕੇ ਉਹਨਾਂ ਨੂੰ ਮਿਲਦੇ ਆ ਜਿਨ੍ਹਾਂ ਨੂੰ ਮੈਂ ਨਹੀਂ ਮਿਲਣਾ ਚਾਹੁੰਦਾ, ਹਨਾ। ਆਪਾਂ ਚੁੱਲ੍ਹਾ ਬਾਲੀਏ। ਸੋ ਉੱਥੋਂ ਤੁਸੀਂ ਆਹੋ ਤੁਸੀਂ ਉੱਥੋਂ ਆਪ ਹਿਸਾਬ ਲਾ ਲਓ, ਚੁੱਲ੍ਹਾ ਬਾਲਦੇ ਆ।
ਚੁੱਲ੍ਹਾ ਬਾਲਣਾ ਯਾਰ, ਕੁਛ ਖਾਣ ਨੂੰ ਵੀ ਮੈਨੂੰ ਇੰਨਾ ਦਿਲ ਕਰਦਾ ਨਾ।
ਬਾਕੀ ਬਾਬਾ ਮਿਹਰ ਕਰੇ, ਮਾਲਕ ਤੇ ਬੜਾ ਯਕੀਨ ਆ, ਮੈਂ ਉਹ ਤੋਂ ਬਿਨਾਂ ਨਹੀਂ ਹਿਲ ਸਕਦਾ।
ਹੈ ਬਿੱਟੂ, ਮੇਰਾ ਕੁਛ ਖਾਣ ਨੂੰ ਜੀ ਕਰਦਾ ਯਾਰ।
ਹੈਂ, ਤੂੰ ਕੀ ਖਾਣਾ ਓਏ ਬੁੱਗੂ? ਹਾਂ ਸਾਡਾ ਪੁੱਤ, ਇਹ ਮੇਰਾ ਪੁੱਤ। ਜਦੋਂ ਮੇਰੇ ਪੁੱਤ ਦੋਨੇ ਵੱਡੇ ਹੋ ਗਏ ਨਾ, ਬੜੀ ਮਿਹਨਤ ਕਰਨੀ ਮੇਰੇ ਬੁੱਗਿਆਂ ਨੇ, ਹਨਾ, ਬੜੀ ਮਿਹਨਤ ਕਰਨੀ, ਪਾਪਾ ਨੂੰ ਸਹਾਰਾ ਦੇਣਾ ਆ, ਹੈਂ, ਪਾਪਾ ਨੂੰ ਮਿਹਨਤ ਕਰਕੇ ਦਿਖਾਉਣਾ ਆ ਵੀ ਇਹ ਮੇਰੇ ਬਾਪੂ ਨਾਲ ਅਸੀਂ ਖੜੇ ਆ, ਹਨਾ। ਦੱਸਣਾ ਨਾ, ਦੱਸਣਾ ਹੈਂ ਓਏ, ਦੱਸਣਾ ਮਿਹਨਤ ਕਰਕੇ ਵੀ ਪਾਪਾ ਅਸੀਂ ਤੁਹਾਡੇ ਨਾਲ ਆ, ਹੈਂ। ਪਾਪਾ ਨੂੰ ਮਿਹਨਤ ਕਰਕੇ ਪਾਪਾ ਨੂੰ ਘਰੇ ਬਿਠਾਉਣਾ, ਪਾਪਾ ਅਸੀਂ ਕੰਮ ਕਰਾਂਗੇ ਦੋਨੇ ਜਾਣੇ, ਕਹਿਣਾ ਤਾਂ ਕਹਿਣਾ ਤਾਂ। ਜਦੋਂ ਕੋਈ ਕਿਸੇ ਦੇ ਘਰੇ ਜਾਈਦਾ ਆ, ਕੋਈ ਮਤਲਬ ਜਿੱਦਾਂ ਹੁਣ ਮੇਰਾ ਬਾਪੂ ਚਲੋ ਹੈ ਨਹੀਂ, ਉਹ ਮੇਰੀ ਬਾਪੂ ਦੀ ਉਮਰ ਦੀ ਗੱਲ ਕਰਦਾ, ਉਹਨਾਂ ਨੇ ਨਿ- ਗਾਂਹ ਨਿਆਣੇ ਜਿੱਦਾਂ ਉਹ ਆਪਾਂ ਉਹਨਾਂ ਦੇ ਮੂੰਹੋਂ ਸੁਣਦੇ ਆ ਵੀ ਮੇਰੇ ਬੱਚੇ ਕਹਿੰਦੇ ਆ ਵੀ ਪੁੱਤ ਤੂੰ- ਡੈਡੀ ਤੁਸੀਂ ਬਹਿ ਜਾਓ, ਅਸੀਂ ਬੈਠੇ ਆ। ਉਹ ਚੀਜ਼ ਮੈਂ ਵੀ ਸੋਚਦਾ ਹੁੰਦਾ ਵੀ ਕੱਲ੍ਹ ਨੂੰ ਮੇਰੇ ਬੱਚੇ ਵੱਡੇ ਹੋਣ, ਮੈਨੂੰ ਇਹ ਗੱਲ ਕਹਿਣ ਕਿਤੇ ਬਾਪੂ ਅਸੀਂ ਬੈਠੇ ਆ, ਤੂੰ ਟੈਨਸ਼ਨ ਨਹੀਂ ਲੈਣੀ ਪੈਸੇ ਪੂਸੇ ਦੀ, ਗੱਡੀ ਦੀ, ਕਾਰ ਦੀ। ਹਾਂ ਪੱਤੀ ਲੈਣ ਜਾਣਾ ਹੁਣ, ਹੈਂ? ਮੈਂ ਨਹੀਂ ਜਾਣਾ ਹੁਣ, ਮੈਨੂੰ ਪਹਿਲਾਂ ਦੱਸਣਾ ਸੀ ਜ਼ਿਆਦਾ। ਆਦਮਪੁਰ ਯਾਰ ਗਾ ਕੇ ਆਏ ਆ, ਹੁਣ ਤੁਹਾਨੂੰ ਪੱਤੀ ਯਾਦ ਆ ਗਈ ਆ, ਹੁਣ ਪੱਤੀ ਕਿੱਥੋਂ ਲੈਣ ਜਾਣਾ ਹੈਂ?
ਸੀਗਾ।
ਹੋਏ ਕੀ ਹੋਇਆ?
ਓ ਯਾਰ, ਓ ਯਾਰ।
ਓਏ ਕੀ ਹੋਇਆ? ਮੈਂ ਡਰ ਗਈ ਪਾਗਲ।